ਸਭ ਸਹੀ ਹੋਣਗੇ। ਆਪਾਂ ਪੂਰੇ ਘੈਂਟ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਬਹੁਤ ਹੀ ਘੈਂਟ ਹੋਣ ਵਾਲਾ। ਹੁਣ ਤੁਸੀਂ ਵੇਖੋਗੇ ਮਗਰ ਝੰਡਾ ਨਜ਼ਰ ਆ ਰਿਹਾ ਨਾ। ਅੱਜ ਆਪਾਂ ਚੱਲੇ ਆ ਯਾਤਰਾ ਤੇ, ਸਾਈਕਲ ਯਾਤਰਾ, ਕਿਉਂਕਿ ਅੱਜ ਮੱਸਿਆ, ਵਜੀਦਪੁਰ ਚੱਲੇ ਆ। ਅੱਜ ਆਪਾਂ ਚੈੱਕ ਕਰ ਸਕਦੇ ਹਾਂ, ਸਾਈਕਲ ਤੇ ਆਪਾਂ ਸਮਾਨ ਸਮੂਨ ਸਾਰਾ ਲੱਦ ਲਿਆ। ਆਪਣੇ ਨਾਲ ਦੋ ਵੀਰ ਆ, ਇਹ ਵੀ ਚੱਲੇ ਆ, ਤਿੰਨ ਜਣੇ ਚੱਲੇ ਆ ਮੱਸਿਆ ਤੇ। ਵੇਖੋ ਪੂਰਾ ਵਲੌਗ, ਇੰਜੋਇਮੈਂਟ ਕਰੋ। ਹੁਣ ਤੁਰਨ ਲੱਗੇ ਆ, ਲੇਟ ਹੋ ਗਏ ਸੀਗੇ, ਹੁਣ ਟਾਈਮ ਨਾਲ ਤੁਰਨ ਲੱਗੇ ਆ। ਉਹ ਮੇਰੇ ਤੁਰੇ ਸੀ ਪਰ ਸਾਈਕਲ ਥੋੜਾ ਜਿਹਾ ਖਰਾਬ ਹੋ ਗਿਆ, ਇਹ ਗੋਲੀਆਂ ਡਿੱਗ ਪਈਆਂ ਸਾਈਕਲ ਦੀਆਂ। ਹੁਣ ਕੋਈ ਨਵਾਂ ਸਾਈਕਲ ਲੱਭਦੇ ਆ। ਹਜੇ ਤੁਰੇ ਹੀ ਸੀ ਵੀ ਇਹ ਪਹਿਲਾ ਕਾਰਨਾਮਾ ਹੋ ਗਿਆ। ਹੁਣ ਸਿੰਭੂ ਆਪਣਾ ਪਤਾ ਕਰੀ ਜਾਂਦਾ ਸਾਈਕਲ। ਹਾਂ ਵੀ ਪੁੱਛ ਸਾਈਕਲ ਦਾ ਕੀ ਆਂਦਾ।
ਕਹਿੰਦਾ ਪੈਂਚਰ ਆ।
ਲੈ ਵੀ ਗੋਲੀਆਂ ਡਿੱਗ ਪਈਆਂ, ਹੁਣ ਵੇਖਦੇ ਕੀ ਬਣਦਾ। ਸਾਈਕਲ ਕਿਸੇ ਤੋਂ ਮੰਗਾ ਲਿਆ, ਹੁਣ ਆਪਾਂ ਤੁਰਨ ਲੱਗੇ ਆ। ਚਲੋ ਜੀ, ਬੋਲੇ ਸੋ ਨਿਹਾਲ, ਓ ਸ੍ਰੀ ਅਕਾਲ। ਲਓ ਜੀ ਤੁਰ ਪਏ ਆ, ਵਾਹਿਗੁਰੂ ਕਿਰਪਾ ਕਰੇ। ਰਾਸਤੇ ਤੁਹਾਨੂੰ ਦਿਖਾਉਣੇ ਆ ਸਾਰਾ ਮਾਹੌਲ ਸ਼ੌਲ। ਟੋਕਰੀ ਰੱਖਦੇ ਮੁੰਡਿਆ ਝੋਲਾ। ਉਹ ਪਿੰਡ ਤੋਂ ਤੁਰੇ ਤੁਰੇ ਆਪਾਂ ਪਹੁੰਚ ਗਏ ਨਹਿਰ ਦੇ ਨਾਲ ਨਾਲ ਪਲੜੀ ਤੇ। ਉਹ ਅੱਗੇ ਕਾਫੀ ਲੰਘ ਗਏ ਨੇ, ਆਪਾਂ ਆਰਾਮ ਨਾਲ ਜਾ ਰਹੇ ਆ। ਉਹ ਤੁਹਾਨੂੰ ਕੇਸਰੀ ਨਿਸ਼ਾਨ ਸਾਹਿਬ ਦਿਸ ਰਿਹਾ ਹੋਣਾ। ਹੁਣ ਧੁੱਪ ਵਾਹਵਾ ਹੋ ਗਈ ਹੈ, ਗਰਮੀ ਵੀ ਸ਼ੁਰੂ ਹੋ ਗਈ ਆ। ਨਿਸ਼ਾਨ ਸਾਹਿਬ ਦੇ ਹੇਠਾਂ ਆਪਾਂ ਸਾਰੇ ਤੁਰੇ ਜਾਂਦੇ ਆ। ਐਨ ਕਿ ਸਿੰਘ ਥੋੜੇ ਰਹਿ ਗਏ ਆ, ਕੋਈ ਨਹੀਂ ਅਗਲੀ ਵਾਰ ਹੋਰ ਵੱਧ ਜਾਣਗੇ। ਨਹਿਰ ਦੇ ਤੁਸੀਂ ਆਨੰਦ ਲਓ, ਵੇਖੋ ਵਿਊ ਕਿੱਡਾ ਘੈਂਟ ਆ ਰਿਹਾ। ਹੁਣ ਤੁਹਾਨੂੰ ਮਿਲਦੇ ਆ। ਜਾ ਸਿੰਘ ਇਕੱਲਾ ਜਾ ਰਿਹਾ ਨਿਸ਼ਾਨ ਸਾਹਿਬ ਲਾ ਕੇ, ਮਗਰ ਅਸੀਂ ਤੁਰੇ ਜਾਂਦੇ ਆ। ਹਜੇ ਬਸ ਨਹਿਰ ਦੇ ਨਾਲ ਨਾਲ ਪਹੁੰਚੇ ਆ, ਹੁਣ ਵੱਡੇ ਰੋਡ ਤੇ ਚੜਨ ਲੱਗੇ ਆ। ਫਿਰੋਜ਼ਪੁਰ ਰੋਡ ਤੇ ਸਿੱਧਾ ਜਾਊਗਾ ਗੁਰਦੁਆਰਾ ਵਜੀਦਪੁਰ ਸਾਹਿਬ। ਚਲੋ ਵੇਖੋ ਰੌਣਕ ਮੇਲਾ, ਨਹਿਰ ਫੁੱਲ ਭਰੀ ਆ, ਬੰਦੇ ਥੋੜੇ ਰਹਿ ਗਏ ਆ, ਅਗਲੀ ਵਾਰ ਹੋਰ ਮਿਲਣਗੇ। ਇੱਕ ਆ ਨਾਲ ਮਗਰ ਆ ਰਿਹਾ, ਸਾਈਕਲ ਤੇ ਪੈਡਲ ਮਾਰੀ ਜਾਂਦੇ, ਢਾਡੀ ਲਾਈ ਹੋਈ ਆ ਵੀ ਮਨੋਰੰਜਨ ਵੀ ਨਾਲ ਨਾਲ ਹੁੰਦਾ ਰਵੇ। ਲਓ ਜੀ ਪਹੁੰਚ ਚੱਲੇ ਆਪਾਂ ਵੱਡੇ ਰੋਡ ਤੇ ਤੇ ਚੜ ਗਏ ਆ ਫਿਰੋਜ਼ਪੁਰ ਰੋਡ ਤੇ। ਰੌਣਕ ਮੇਲਾ ਵੇਖੋ ਨਹਿਰ ਦੇ ਨਾਲ ਨਾਲ। ਗੁਰਦੁਆਰਾ ਵਜੀਦਪੁਰ ਸਾਹਿਬ, ਮੱਸਿਆ ਦਾ ਪਵਿੱਤਰ ਦਿਹਾੜਾ ਅੱਜ। ਇਧਰ ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਆ ਰਿਹਾ। ਹੁਣ ਤੁਰੇ ਜਾਂਦੇ ਆ, ਮੁੰਡਾ ਇੱਕ ਜੱਬ ਦਾ ਜਾ ਰਿਹਾ, ਕਾਫੀ ਅੱਗੇ ਜਾ ਰਿਹਾ, ਪਰ ਅਸੀਂ ਆਰਾਮਦਾਰੀ ਨਾਲ ਤੁਰੇ ਜਾਂਦੇ ਆ। ਵੀਰੇ ਉਹ ਤੁਰੇ ਜਾਂਦੇ ਸੀ, ਪੰਪ ਆ ਗਿਆ ਸੀ ਬੰਟੀ ਦਾ। ਕਹਿੰਦੇ ਬੰਟੀ ਨੇ ਇੱਥੇ ਲੰਗਰ ਲਾਉਣਾ ਸੀਗਾ ਸਾਡੇ ਵਾਸਤੇ ਸਪੈਸ਼ਲ, ਪਰ ਸਾਨੂੰ ਕਿਤੇ ਦਿਸ ਨਹੀਂ ਰਿਹਾ। ਉਹ ਸਾਡੇ ਨਾਲ ਦਾ ਪਹਿਲਾ ਸਿੰਘ ਉਹ ਤੁਰਿਆ ਜਾਂਦਾ, ਪਤਾ ਨਹੀਂ ਕੀ ਉਹਨੂੰ ਬੰਦੇ ਨੂੰ ਦਿਸਿਆ, ਕਾਹਦੀ ਪਤਾ ਨਹੀਂ ਕੀ ਖਾ ਖੂ ਕੇ ਆਇਆ, ਖਿੱਚੀ ਜਾਂਦਾ ਮੀਟਰ। ਅਸੀਂ ਵੀ ਤੁਰੇ ਜਾਂਦੇ ਆ, ਦੋ ਪਿੰਡ ਟੱਪ ਗਏ ਆ।
ਲਓ ਜੀ, ਰਸਤੇ ਵਿੱਚ ਖੜ੍ਹ ਗਏ ਸੀ, ਮੁੰਡਿਆਂ ਨੂੰ ਰੈਸਟ ਰੁਸਟ ਦੇ ਦਈਏ। ਹੁਣ ਖੜ੍ਹ ਗਏ ਇੱਥੇ ਰੋਡ ਤੇ, ਚੈੱਕ ਕਰ ਸਕਦੇ ਆ। ਨਿਸ਼ਾਨ ਸਾਹਿਬ ਵੇਖੋ ਕਿੱਡਾ ਸੋਹਣਾ ਲੱਗ ਰਿਹਾ, ਉੱਡ ਰਿਹਾ। ਬਸ ਥੋੜ੍ਹੀ ਜਿਹੀ ਵਾਟ ਰਹਿ ਗਈ ਆ, ਇੱਥੇ ਰੈਸਟ ਕਰ ਰਹੇ ਨੇ, ਚੈੱਕ ਕਰ ਸਕਦੇ ਤੁਸੀਂ। ਹੁਣ ਆਪਾਂ ਜਾਂਦੇ ਹਾਂ ਗਾਂਹ ਵੱਲ ਨੂੰ, ਪੰਜ ਕੁ ਮਿੰਟ ਰੈਸਟ ਕਰਦੇ ਹਾਂ, ਫਿਰ ਤੁਰਦੇ ਹਾਂ। ਕੋਲੇ ਆਪਾਂ ਰੁਕੇ ਸੀ, ਰੁਕਣਾ ਬਿੱਗ ਗੁਰਦੁਆਰਾ ਸਾਹਿਬ ਕੋਲੇ। ਇੱਥੇ ਕਹਿੰਦੇ ਲੰਗਰ ਲੱਗਾ ਸੀ ਮੇਰੇ ਵੀਰੋ, ਲੰਗਰ ਤੇ ਫਿਰ ਕਹਿੰਦੇ ਅਸੀਂ ਖੜਨਾ ਹੀ ਸੀ ਯਾਤਰਾ ਦੇ। ਚੈੱਕ ਕਰੋ ਮੇਰੇ ਵੀਰੋ, ਮੁੰਡੇ ਚੌਲ ਛਕ ਰਹੇ ਨੇ ਗੁੜ ਵਾਲੇ ਨਾ ਪਲੱਸ ਚਾਹ। ਗੁਰਦੁਆਰਾ ਸਾਹਿਬ ਲੰਗਰ ਲੱਗਾ, ਨਾਲ ਰਸ ਵੀ ਆ। ਆਹ ਮੁੰਡਾ ਕਹਿੰਦਾ ਮੈਂ ਇਕੱਲੇ ਚੌਲ ਹੀ ਖਾਣੇ ਆ, ਰਸ ਨਹੀਂ ਖਾਣੇਗੇ। ਹੁਣ ਲੰਗਰ ਲੰਗਰ ਛਕ ਰਹੇ ਨੇ, ਕਈ ਮਿਸ ਕਰਨਗੇ। ਲਓ ਜੀ, ਚੌਲ ਚੈੱਕ ਕਰੋ। ਛਕ ਲਿਆ, ਪਰ ਆਹ ਬੰਦਾ ਇਹ ਵੀ ਛਕ ਰਿਹਾ, ਲੰਗਰ ਛਕ ਰਿਹਾ। ਕਿਉਂ ਚੈੱਕ ਕਰੋ, ਹੁਣ ਵੇਲ ਕੀਤੀ ਆ। ਜਾਂ ਬਰਤਨ ਮਾਂਜ ਹੁਣ। ਲਓ ਜੀ, ਹੁਣ ਆਪਾਂ ਚੱਲੇ ਆ। ਲੰਗਰ ਫਿਰ ਛਕ ਲਿਆ ਸਾਰਿਆਂ ਵੀਰਾਂ ਨੇ। ਦੇਖੋ ਨਿਸ਼ਾਨ ਸਾਹਿਬ ਝੂਲ ਰਿਹਾ, ਕਿਉਂ ਚੈੱਕ ਕਰੋ। ਚਲੋ ਉਹ ਮੇਰੇ ਵੀਰੋ, ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਤੁਰ ਪਏ ਸੀ ਟਾਈਮ ਨਾਲ। ਤੁਸੀਂ ਚੈੱਕ ਕਰ ਸਕਦੇ ਆ, ਆਪਾਂ ਹੁਣ ਬਿਲਕੁਲ ਮੇਨ ਗੇਟ ਤੇ ਆ ਗਏ ਜਿੱਥੇ ਰੋਡ ਤੇ। ਫਾਈਨਲੀ ਕਹਿੰਦੇ ਗੇਟ ਕੋਲੇ ਪਹੁੰਚ ਗਏ ਆਪਾਂ, ਵਜੀਦਪੁਰ ਗੁਰਦੁਆਰਾ ਸਾਹਿਬ ਕੋਲੇ। ਚੈੱਕ ਕਰ ਸਕਦੇ ਤੁਸੀਂ, ਇੱਥੇ ਗੇਟ ਕੋਲੇ ਪਹੁੰਚ ਗਏ ਆ, ਪਹੁੰਚ ਗਏ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਭਰਾਵਾ ਤੁਰ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ। ਬਸ ਅੱਧਾ ਕਿਲੋਮੀਟਰ ਦੀ ਵਾਟ ਹੋਰ ਆ ਗੁਰਦੁਆਰਾ ਸਾਹਿਬ ਦੇ ਕੋਲੇ ਪਹੁੰਚ ਗਏ ਸੀਗੇ। ਇੱਥੇ ਕਹਿੰਦੇ ਲੰਗਰ ਇੱਕ ਹੋਰ ਲੱਗਾ ਹੋਇਆ, ਚੈੱਕ ਕਰ ਸਕਦੇ ਹਾਂ, ਲੰਗਰ ਲੱਗਾ ਆ ਚਾਹ ਦਾ ਤੇ ਮੱਠੀਆਂ ਦਾ। ਮੇਰੇ ਵੀਰੋ, ਮੱਠੀਆਂ ਦਾ ਲੰਗਰ ਲੱਗ ਰਿਹਾ, ਚੈੱਕ ਕਰ ਸਕਦੇ। ਬਾਬਾ ਜੀ ਆ, ਬਾਬਾ ਜੀ ਲੰਗਰ ਲਾ ਰਹੇ ਨੇ, ਬਾਬਾ ਜੀ ਹੁਣੇ ਛਕ ਕੇ ਆਏ ਆ। ਲਓ ਜੀ, ਰੇਲ ਗੱਡੀ ਲੀਹ ਤੇ ਆਪਾਂ ਪਹੁੰਚ ਚੁੱਕੇ ਆ। ਮੁੰਡਿਆਂ ਦੇ ਵੀ ਲੰਗਰ ਆਪਾਂ ਗੁਰਦੁਆਰਾ ਸਾਹਿਬ। ਲਓ ਜੀ, ਪਾਰਕਿੰਗ ਦੇ ਵਿੱਚ ਪਹੁੰਚ ਗਏ ਆ। ਇੱਥੋਂ ਆਪਾਂ ਨੰਬਰ ਲਾਉਣੇ ਸਾਈਕਲ ਤੇ, ਪਾਰਕਿੰਗ ਵਾਸਤੇ ਟਿਕਟ ਮਿਲਦੀ ਹੁੰਦੀ ਆ। ਫਿਰ ਆਪਾਂ ਜਾਂਦੇ ਆ ਅੱਗੇ ਵੱਲ ਨੂੰ। ਚੈੱਕ ਕਰ ਸਕਦੇ ਕਿੰਨੀ ਭੀੜ ਆ ਅੰਦਰ। ਚਲੋ ਵੇਖਦੇ ਆ, ਪਰਚੀ ਲਵਾਉਣੇ ਸਾਈਕਲ ਤੇ, ਫਿਰ ਅੰਦਰ ਜਾਂਦੇ ਆ ਆਪਾਂ। ਵਿੱਚ ਆਪਾਂ ਸਾਈਕਲ ਪਾਰਕ ਕਰਤੇ ਆ, ਮੁੰਡਾ ਜਿੰਦਰੇ ਲਾਈ ਜਾਂਦਾ। ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਸੰਗਤ ਆਈ ਪਈ ਆ ਗੁਰਦੁਆਰਾ ਸਾਹਿਬ ਦੇ ਵਿੱਚ, ਕਿੰਨੇ ਮੋਟਰਸਾਈਕਲ ਕਾਰਾਂ ਖੜੇ ਹੋਏ ਆ। ਇੱਧਰ ਮੇਰੇ ਵੀਰ ਲਾਈ ਜਾਂਦੇ ਜਿੰਦਰੇ ਲਾਈ ਜਾਂਦੇ ਆ। ਆ ਦੇਖੋ, ਆ ਚਿੱਟਾਂ ਲਾਈਆਂ ਹੋਈਆਂ, ਟਿਕਟਾਂ ਸਾਂਭ ਕੇ ਰੱਖ ਲਈਆਂ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਆ ਸਰੋਵਰ ਦੇ ਕੋਲ। ਪੰਜ ਇਸ਼ਨਾਨਾਂ ਸਾਰਿਆਂ ਨੇ ਕਰ ਲਈਆਂ। ਆ ਵੀਰ ਖੜੇ ਆ, ਪੰਜ ਇਸ਼ਨਾਨਾਂ ਕਰ ਲਈਆਂ। ਉਹਨੂੰ ਕਹੇ ਇਸ਼ਨਾਨ ਕਰ ਲੈ, ਇਸ਼ਨਾਨ ਕੀਤਾ ਨੀ ਗਾ। ਗੁਰਦੁਆਰਾ ਸਾਹਿਬ ਕੋਲੇ ਪਹੁੰਚ ਗਏ ਆ। ਸਰੋਵਰ ਵੇਖੋ ਕਿੱਡਾ ਵਧੀਆ ਲੱਗ ਰਿਹਾ। ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਪਾਰਕ ਦੇ ਵਿੱਚ ਬਹਿ ਗਏ ਆ, ਰੈਸਟ ਕਰਦੇ ਆ ਪੰਜ ਦਸ ਮਿੰਟ, ਫਿਰ ਸੇਵਾ ਕਰਦੇ ਆ। ਮੱਸਿਆ ਦਿਹਾੜਾ ਆਉਣ ਕਰਕੇ ਬਹੁਤ ਸੰਗਤ ਇੱਥੇ ਆਈ ਹੋਈ ਆ, ਬੜੀ ਭੀੜ ਸੀ। ਲੰਗਰ ਪ੍ਰਸ਼ਾਦਾ ਛਕਿਆ ਸੀ, ਹੁਣ ਬੈਠੇ ਦਸ ਮਿੰਟ ਰੈਸਟ ਕਰਦੇ ਆ, ਫਿਰ ਆਪਾਂ ਜਾਂਦੇ ਆ।
ਲਓ ਵੀ ਦਰਸ਼ਨ ਦੀਦਾਰੇ ਕਰਕੇ, ਸ਼ਾਪਿੰਗ ਸ਼ੋਪਿੰਗ ਕਰਕੇ ਹੁਣ ਮੁੰਡੇ ਕਹਿੰਦੇ ਖਿੱਚਣ ਲੱਗੇ ਆ ਮੀਟਰ, ਕਹਿੰਦੇ ਪਿੰਡ ਵੱਲ ਨੂੰ। ਜਿੰਦਰੇ ਜੁੰਦਰੇ ਕਹਿੰਦੇ ਖੋਲਣ ਲੱਗ ਪਏ ਆ, ਟਾਈਮ ਨਾਲ ਤੁਰਨ ਲੱਗੇ ਸ਼ਾਪਿੰਗ ਸ਼ੂਪਿੰਗ ਕਰਕੇ। ਹਾਂ, ਆਹ ਮੁੰਡੇ ਨੇ ਸ਼ਾਪਿੰਗ ਸ਼ੂਪਿੰਗ ਕੀਤੀ ਬਹੁਤ। ਹੋਰ ਬਾਬਾ ਜੀ ਕੀ ਹਾਲ ਆ? ਠੀਕ ਠਾਕ ਜੀ? ਹੁਣ ਤੋਂ ਆਪਾਂ ਮਿਲਦੇ ਆਂ ਗਾਂਹ ਜਾ ਕੇ। ਚਲੋ ਇੱਥੋਂ ਆਪਾਂ ਇੱਕ ਵਾਰੀ ਤੁਰ ਪਏ ਆਂ। ਇਹ ਸੀ ਯਾਤਰਾ ਆਪਣੇ ਅੱਜ ਦੀ। ਬਹੁਤ ਜ਼ਿਆਦਾ ਸੰਗਤ ਇੱਥੇ ਆਈ ਹੋਈ ਹੈ, ਮੋਟਰਸਾਈਕਲ ਠੱਲਣ ਨੂੰ ਥਾਂ ਨਹੀਂ ਕਿਤੇ ਵੀ। ਲਓ ਜੀ ਮੁੰਡੇ ਤੁਰ ਪਏ ਨੇ ਕਹਿੰਦੇ ਫਿਰ ਕਹਿੰਦੇ ਪਿੰਡ ਵੱਲ ਨੂੰ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਸੀਗੇ, ਮੁੰਡੇ ਤੁਰ ਪਏ ਨੇ। ਲੱਗੇ ਸੀਗੇ ਫੋਟੋ ਸ਼ੂਟ ਕਰਨ ਵਾਸਤੇ। ਚੈੱਕ ਕਰ ਸਕਦੇ ਹਾਂ ਆਪਾਂ ਕਿੱਡੀ ਵਧੀਆ ਲੋਕੇਸ਼ਨ ਤੇ ਆਏ ਹੋਏ ਆ। ਉਹ ਆਪਣੇ ਮਗਰ ਫੋਟੋ ਸ਼ੂਟ ਕਰ ਰਹੇ ਨੇ ਵੀਰ। ਆਪਾਂ ਵੀ ਰੀਲਾਂ ਰੂਲਾਂ ਬਣਾਈਆਂ, ਜਿਨ੍ਹਾਂ ਨੇ ਰੀਲਾਂ ਨਹੀਂ ਵੇਖੀਆਂ ਆਪਣੇ YouTube channel ਤੇ ਜਾ ਕੇ ਵੇਖ ਸਕਦੇ ਆ, ਅਕਾਊਂਟ ਤੇ ਜਾ ਕੇ। ਵਲੌਗ ਦੇ ਨਾਲ ਬਣੇ ਜੋ, ਜੇ ਲਾਈਕ ਕਮੈਂਟ ਸਬਸਕ੍ਰਾਈਬ ਨਹੀਂ ਕੀਤਾ ਤਾਂ ਵਲੌਗ ਨੂੰ ਕਰ ਦਿਓ ਇਸ ਤਰ੍ਹਾਂ। ਲਓ ਜੀ ਚੈੱਕ ਕਰੋ, ਵੀਡੀਓ ਸ਼ੂਟ ਹੋ ਰਿਹਾ ਅਨਮੋਲਦੀਪ ਸਿੰਘ ਜੀ ਦਾ। ਕਹਿੰਦਾ ਮੇਰਾ ਵੀਡੀਓ ਸ਼ੂਟ ਕਰੋ, ਕਹਿੰਦਾ ਫੇਰ ਮੈਂ ਜਾਣਾ ਘਰੇ। ਇੱਥੇ ਬੈਠੇ ਆ, ਸ਼ੂਟ ਕਰਾ ਰਿਹਾ। ਕਿਉਂ ਸ਼ੂਟ ਕਰ ਰਿਹਾ ਫਿਰ ਕੰਪਲੀਟ ਹੈਂ? ਉਹ ਜੀ ਮੁੰਡੇ ਫੋਟੋ ਸ਼ੂਟ ਕਰਕੇ ਤੁਰੇ ਜਾਂਦੇ ਆ, ਉਹ ਸਾਡੇ ਨਾਲ ਦਾ ਬੰਦਾ ਜੱਬਦਾ ਜਾਂਦਾ। ਕਿਉਂ ਮਾਰੀ ਪੈਡਲ? ਕਿਉਂ ਵੇਖੋ ਤੁਸੀਂ ਮੁੰਡਾ ਜੱਬਦਾ ਜਾ ਰਿਹਾ, ਅੜੀ ਆ, ਕਹਿੰਦਾ ਮੇਰੇ ਤੋਂ ਤੁਸੀਂ ਅੱਗੇ ਨਹੀਂ ਨਿਕਲ ਸਕਦੇਗੇ। ਗੁਰਦੁਆਰਾ ਸਾਹਿਬ ਉਹ ਆ ਗਿਆ ਜਿੱਥੇ ਆਪਾਂ ਤੜਕੇ ਲੰਗਰ ਛਕਿਆ ਸੀ ਚੌਲਾਂ ਦਾ। ਹੁਣ ਵੇਖਦੇ ਮੋਲਾ ਕਹਿੰਦਾ ਵੀ ਫੇਰ ਮੈਂ ਲੰਗਰ ਛਕਣਾ।
ਹੈ ਹੀ ਨਹੀਂ।
ਹੁਣ ਤਾਂ ਚੱਕਿਆ ਗਿਆ ਵੈਸੇ। ਚਲੋ ਬੈਡ ਲੱਕ, ਕਰਮਾਂ 'ਚ ਨਹੀਂ ਸੀ ਮੁੰਡੇ ਤੇ। ਮੁੰਡਾ ਰੀਲਾਂ ਬਣਾਉਣ ਆਇਆ ਇੱਥੇ ਪਿੰਡ ਵਾਲੀ ਨਹਿਰ ਤੇ ਆਪਾਂ ਪਹੁੰਚ ਗਏ। ਕਿੱਡਾ ਸੋਹਣਾ ਵਿਊ ਆ ਰਿਹਾ, ਚੈੱਕ ਕਰ ਸਕਦੇ ਆ ਆਪਣੇ ਕੈਮਰਾਮੈਨ। ਉਹ ਵੇਖੋ ਧੂੜਾਂ ਪੜਦਾ ਆ ਰਿਹਾ। ਗੋਲ ਗੱਪਿਆਂ ਦੀ ਪਾਰਟੀ ਮੁੰਡੇ ਨੇ ਕੀਤੀ ਹੈ। ਚੱਲ ਆ ਮੁੜ ਪਾ, ਭਜਾ ਕੇ ਲਿਆ ਫੁੱਲ ਚੱਲ। ਆ ਵੇਖੋ ਤੁਸੀਂ ਇਹ
ਜਾਂਦੀ ਨਾ ਸਿੰਘਾਂ ਦੀ ਕਾਰ ਸੁਗਦੀ।
ਕਿਉਂ ਮੁੰਡਾ ਰੀਲ ਬਣ ਰਹੀ ਕਹਿੰਦੇ ਇੱਥੇ। ਇਹ ਚੱਕ ਮੁੰਡਾ ਦਾ ਇੰਸਟਾਗ੍ਰਾਮ ਤੇ ਪਾਉਣੇ, ਇੰਸਟਾਗ੍ਰਾਮ ਤੇ। ਬਾਜ ਗਿਆ ਮੇਰੇ ਵੀਰੋ, ਨਹਿਰ ਚ ਡਿੱਗ ਪੈਣਾ ਇਹਨੇ, ਬ੍ਰੇਕ ਹੀ ਨਹੀਂ ਲੱਗੀ। ਡਿੱਗ ਪੈਂਦਾ ਨਾ ਸਾਲਿਆ, ਵਧੀਆ ਬਣਨਾ ਹੀ ਵਲੌਗ ਇਹ ਵੇਲਾ। ਮੈਂ ਡਿੱਗ ਇੱਕ ਵਾਰੀ। ਭਰਾਵੋ ਕੀ ਕਰ ਰਿਹਾ ਮੁੰਡਾ? ਬੈ ਫੋਟੋ ਸ਼ੂਟ ਕਰਕੇ ਤੇਰਾ
ਕੰਡੇ ਬਹੁਤ ਆ।
ਕੰਡੇ ਕੋਈ ਨਹੀਂ ਆਇਆ।
ਇਹਨੂੰ ਕਿਹਨੇ ਕਿਹਾ ਸੀ ਪੰਗੇ ਲੈਣ ਲਈ?
ਉਹ ਬਹਿ ਤਾਂ ਸੀ ਹੈਗਾ। ਪਰਸ ਤਾਂ ਐਂ ਟੰਗਿਆ ਜਿਵੇਂ ਬਰਾਤ ਚ ਲਿਆਂਦਾ।
ਪਰਸ ਚੈੱਕ ਕਰੋ ਮੁੰਡੇ ਦਾ, ਗੋਆ ਦੇ ਟੂਰ ਜਾ ਕੇ ਆਇਆ।
ਹਾਂ ਹੱਥ ਤੇ ਉਹ ਜਾ ਉਹ
ਭੱਜਦਾ ਕਿੱਧਰ? ਉਹ ਲਾ ਲਈ ਆਪਦੀ ਗੁੱਤਲੀ ਜਿਹੀ, ਵੇਖੀ ਉਹ ਟੰਗ ਦਾ।
ਕਹਿੰਦੇ ਆ ਤੈਨੂੰ ਕੈ ਵਲੌਗ ਦੇ ਵਿੱਚ ਲਿਆ।
ਫੋਟੋ ਭਰਾਵਾ, ਇੰਨੀਆਂ ਫੋਟੋਆਂ ਖਿੱਚੀਆਂ ਯਾਰ, ਹਜੇ ਵੀ ਫੋਟੋ ਖਿੱਚਣੀ। ਤੂੰ ਨਹਿਰ ਚ ਨਾ ਡਿੱਗ ਵੀ ਭਰਾਵਾ।
ਉਹ ਵੇਖੋ ਝੋਪੜੀ ਕਿੱਡੀ ਸੋਹਣੀ ਆ ਰਹੀ ਹੈ ਨਜ਼ਰ।
ਤੇ ਬਹਿ ਜਾ।
ਚੱਲ ਬਹਿ, ਫੋਟੋ ਸ਼ੂਟ ਕਰਕੇ ਤੇਰਾ ਮੁੰਡਾ ਥਾਂ ਤੂੰ ਸਾਫ਼ ਕਰ ਰਿਹਾ।
ਤੇਰੇ ਘਰੇ ਅਸੀਂ ਕੀ ਕਵਾਂਗੇ ਜੇ ਡਿੱਗ ਪਿਆ ਤਾਂ?
ਖੁਦਕੁਸ਼ੀ ਕਰਨ ਲੱਗਿਆ।
ਸਾਨੂੰ ਪਹਿਲਾਂ ਦੱਸ ਜਾ।
ਲਓ ਵੀ ਬਹਿ ਗਿਆ ਮੇਰੇ ਵੀਰੋ।
ਕੀ ਫੋਟੋ ਖਿੱਚਦੇ ਪਏ ਆ।
ਚਲੋ। ਕਿਉਂ ਟੈਂਟਣਾ ਇਹ ਕੰਪਲੀਟ ਨਹੀਂ ਹੋਇਆ।
ਇੱਥੇ।
ਉਹ ਵੇਖੋ ਝੰਡਾ ਰਲਾ ਰਿਹਾ ਮੁੰਡਾ ਦਾ, ਮੇਰੀਆਂ ਫੋਟੋਆਂ ਖਿੱਚੀ ਜਾਓ, ਖਿੱਚੀ ਜਾਓ, ਖਿੱਚੀ ਜਾਓ, ਮੈਂ ਨਹੀਂ ਥੱਕਦਾ। ਝੰਡਾ ਟੰਗਿਆ, ਬੈਗ ਉੱਥੇ ਟੰਗਿਆ। ਅੱਜ ਖੜੇ ਆ ਆਪਾਂ ਨਹਿਰਾਂ ਤੇ।
ਮਾੜਾ ਜਿਹਾ।
ਹੁਣ ਆਪਾਂ ਜਾਂਦੇ ਆ ਪਿੰਡ ਵਾਲੇ ਪਿੰਡ ਨੂੰ। ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਰੱਖੋ ਮੇਰੇ ਵੀਡੀਓ। ਨਹਿਰ ਦਾ ਆਨੰਦ ਵੇਖੋ। ਵੇਖੋ ਐਕਸ਼ਨ ਕਰਨ ਲੱਗਿਆ ਇਹ।
ਲੈ ਕਿਉਂ, ਯਾਤਰਾ ਸਫਲ ਹੋ ਗਈ ਆ।
ਕਿਉਂ ਰੈਂਬੋ ਰੈਮ ਕਿਉਂ ਮੁੰਡਾ ਗਾਹ ਪਾਈ ਆਉਣ ਡਰੇ।
ਤੂੰ ਆਈ ਪੱਟੀ ਹੁਣ।
ਕਹਿੰਦੇ ਬਾਬੇ ਕਹਿੰਦੇ ਮਗਰ ਖੜੇ ਵੇਖੀ ਜਾਂਦੇ ਆ, ਇਹ ਮੁੰਡਾ ਲਵਾਈ ਜਾਂਦਾ ਐਟਮਾਂ। ਮੁੰਡਿਆਂ ਦੇ ਵੀ ਸਾਈਕਲ ਚਲਾ ਚਲਾ ਕੇ ਬਹੁਤ ਵੇਲੇ, ਹੁਣ ਤੁਰ ਕੇ ਵੇਹਣੇ ਆ।
ਇੱਕ ਸਾਈਕਲ ਭਜਾ ਕੇ ਲਿਆ, ਬਾਅਦ ਚ ਵੇਖੀ ਵੀਡੀਓ ਬਣਦੀ ਤੇਰੀ।
ਆਹੋ ਚਲਾ ਏ, ਐ ਹੀ ਤਾਰ ਦੇ।
ਨਾ।
ਲੈ ਚਿੱਤ ਸਾਰ ਕਾ ਵੇਖ ਲੈ ਆਈ।
ਲੈ ਆ ਲੈ ਲੈ ਗਿਆ।
ਚਲੋ ਠੀਕ ਹੈ ਮੁੰਡਿਓ, ਇਹ ਸੀ ਅੱਜ ਦਾ ਵਲੌਗ। ਜੇ ਚੰਗਾ ਲੱਗਾ, ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਰੱਖਿਆ ਜੋ। ਇਸ ਤਰ੍ਹਾਂ ਹੀ ਵਲੌਗ ਆਉਂਦੇ ਰਹਿਣਗੇ, ਖਿੱਚ ਕੇ ਰੱਖੋ। ਸਬਸਕ੍ਰਾਈਬ ਤਾਂ ਕਰ ਦਿਓ ਯਾਰ, ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਚਲੋ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Okay, tata, bye bye.